ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜੇ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਨੀ ਰੀਤ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਜਿਹ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਨੀ ਰੀਤ।
ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਮਾਇਆ ਮੋਹ ਭੂਲੋ ਅਵਰੈ ਹੀਤ। ਹਰ ਚੰਦੌਰੀ ਬਨ ਹਰ ਪਾਤਰੀ, ਇਹ ਹੈ ਤੁਹਾਰੋ ਬੀਤ। ਰਹਾਉ। ਚੰਦਨ ਲੇਪ ਹੋਤ ਦੇਹ ਕਉ, ਸੁਖ ਗਰਦਪ ਭਸਮ ਸੰਗੀਤ। ਅੰਮ੍ਰਿਤ ਸੰਗ ਨਾਹੇ ਰੁਚ ਆਵਤ, ਬਿਖੈ ਠਗੌਰੀ ਪ੍ਰੀਤ। ਉਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ। ਜਾਤ ਅਕਾਰਥ ਜਨਮ ਪਦਾਰਥ, ਕਾਚ ਬਾਦਰੈ ਜੀਤ। ਜਨਮ ਜਨਮ ਕੇ ਕਿਲ ਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਸਾਧ ਸੰਗ ਇਨ ਦੁਖ ਤੇ ਨਿਕਸਿਆ, ਨਾਨਕ ਏਕ ਪ੍ਰੀਤ। ਸਾਧ ਸੰਗ ਇਨ ਦੁਖ ਤੇ ਨਿਕਸਿਆ, ਨਾਨਕ ਏਕ ਪ੍ਰੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 673 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਇਸ ਸ਼ਬਦ ਦੇ ਰਾਹੀਂ ਕੀ ਸਮਝਾਉਂਦੇ ਆ ਸਾਨੂੰ? ਜਿਹ ਕਰਨੀ ਹੋਵੈ ਸਰਮਿੰਦਾ, ਇਹਾ ਕਮਾਨੀ ਰੀਤ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਕੰਮ ਕਰਨ ਲੱਗੇ ਹੋ ਤੁਸੀਂ ਜਿਹਦੇ ਨਾਲ ਉਸ ਪਰਮਾਤਮਾ ਦੇ ਦਰ ਤੇ ਸ਼ਰਮਿੰਦਗੀ ਝੱਲਣੀ ਪਵੇ। ਜਿਹ ਕਰਨੀ ਹੋਵੈ ਸ਼ਰਮਿੰਦਾ, ਕਹਿੰਦੇ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰਤੇ, ਇਹਾ ਕਮਾਨੀ ਰੀਤ, ਆਹ ਰੀਤ ਸ਼ੁਰੂ ਕਰਤੀ ਕਹਿੰਦੇ ਕਿ ਪਰਮਾਤਮਾ ਦੇ ਦਰ ਤੇ ਸ਼ਰਮਿੰਦਗੀ ਝੱਲਣੀ ਪਵੇ। ਸ਼ਰਮਿੰਦਗੀ ਝੱਲਣੀ ਪੈਂਦੀ ਕਦੋਂ ਹੈ ਜੀ? ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੰਤ ਕੀ ਨਿੰਦਾ ਸਾਕਤ ਕੀ ਪੂਜਾ ਐਸੀ ਦ੍ਰਿੜੀ ਵਿਪਰੀਤ। ਕਹਿੰਦੇ ਜਿਹੜੇ ਸੰਤ ਲੋਕ ਨੇ ਉਹਨਾਂ ਦੀ ਨਿੰਦਿਆ ਸ਼ੁਰੂ ਕਰਤੀ, ਜਿਹੜੇ ਰੱਬ ਨਾਲੋਂ ਟੁੱਟੇ ਹੋਏ ਆ ਸਾਕਤ ਪੁਰਸ਼ ਨੇ ਉਹਨਾਂ ਦੀ ਪੂਜਾ ਸ਼ੁਰੂ ਕਰਤੀ। ਕਹਿੰਦੇ ਆਹ ਕੰਮ ਸ਼ੁਰੂ ਕਰ ਲਿਆ, ਕਹਿੰਦੇ ਜੇ ਇਹ ਕੰਮ ਸ਼ੁਰੂ ਕਰ ਲਿਆ ਤਾਂ ਹੀ ਤੇ ਪ੍ਰਮਾਤਮਾ ਦੇ ਦਰ ਤੇ ਸ਼ਰਮਿੰਦਗੀ ਝੱਲਣੀ ਪੈਣੀ, ਕਿਉਂਕਿ ਮਾੜੇ ਕੰਮ ਸ਼ੁਰੂ ਕਰਤੇ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਉਹਦੀ ਪੂਜਾ ਸ਼ੁਰੂ ਕਰ ਰਹੇ ਹਾਂ ਅਸੀਂ, ਉਹਨੂੰ ਪੂਜਦੇ ਹਾਂ। ਤੇ ਜਿਹੜਾ ਰੱਬ ਨਾਲ ਜੁੜਿਆ ਹੋਇਆ, ਜਿਹਦਾ ਪਰਮਾਤਮਾ ਦੇ ਨਾਲ ਪਿਆਰ ਹੈ, ਉਹਦੀ ਨਿੰਦਾ ਸ਼ੁਰੂ ਕਰਤੀ। ਕਹਿੰਦੇ ਫਿਰ ਪਰਮਾਤਮਾ ਦੇ ਦਰ ਤੇ ਸ਼ਰਮਿੰਦਗੀ ਤੇ ਝੱਲਣੀ ਹੀ ਪੈਣੀ ਹੈ। ਮਾਇਆ ਭੁੱਲੋ, ਮਾਇਆ ਮੋਹ ਭੁੱਲੋ ਅਵਰੈ ਹੇਤ। ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਨਾ ਤੂੰ ਇਹ ਸਾਰਾ ਕੁਝ ਕਰ ਰਿਹਾ, ਪਰਮਾਤਮਾ ਨੂੰ ਭੁੱਲ ਗਿਆ, ਹੋਰ ਥਾਂ ਤੇ ਪ੍ਰੀਤ ਪਾ ਲਈ, ਭਾਵ ਕਿ ਰੱਬ ਦੇ ਪਿਆਰਿਆਂ ਦੀ ਨਿੰਦਿਆ ਸ਼ੁਰੂ ਕਰਤੇ ਤੇ ਰੱਬ ਨਾਲੋਂ ਟੁੱਟਿਆ ਹੋਇਆਂ ਦੀ ਪੂਜਾ ਸ਼ੁਰੂ ਕਰਤੇ। ਕਹਿੰਦੇ ਮਾਇਆ ਦੇ ਵਿੱਚ ਭੁੱਲ ਕੇ ਨਾ, ਮਾਇਆ ਦੇ ਵਿੱਚ ਪੈ ਕੇ ਤਾਂ ਇਹ ਕੰਮ ਸ਼ੁਰੂ ਕੀਤੇ ਆ। ਕਹਿੰਦੇ ਹਰ ਚੰਦੌਰੇ ਬਨ ਹਰ ਪਾਤਰੇ ਇਹ ਹੈ ਤੁਹਾਰੋ ਬੀਤ। ਕਹਿੰਦੇ ਤੇਰੀ ਜ਼ਿੰਦਗੀ ਬੀਤਦੀ ਜਾ ਰਹੀ ਹੈ, ਕਿੰਨੀ ਕੁ ਹੈ ਤੇਰੀ ਕਹਿੰਦੇ ਜ਼ਿੰਦਗੀ? ਸਾਡੀ ਜ਼ਿੰਦਗੀ ਇੰਨੀ ਕੁ ਹੈ, ਕਹਿੰਦੇ ਜਿਵੇਂ ਸਾਨੂੰ ਬੱਦਲਾਂ ਦੇ ਵਿੱਚ ਨਾ ਜਦੋਂ ਐ ਲੱਗਦਾ ਕਿ ਮੌਸਮ ਹੋਰ ਤਰ੍ਹਾਂ ਦਾ ਹੋ ਗਿਆ, ਮਾੜਾ ਜਿਹਾ ਬੱਦਲ ਹੁੰਦਾ, ਕਦੇ ਧੁੱਪ ਆ ਜਾਂਦੀ ਹੈ, ਕਦੇ ਛਾਂ ਆ ਜਾਂਦੀ ਹੈ। ਕਹਿੰਦੇ ਜਿਹੜੀ ਬੱਦਲਾਂ ਦੀ ਛਾਂ ਹੁੰਦੀ ਹੈ ਨਾ, ਉਹਦੇ ਵਿੱਚ ਕਹਿੰਦੇ ਆਨੰਦ ਨਹੀਂ ਬਣਦਾ, ਉਹ ਤੇ 1 ਮਿੰਟ ਦੀ ਹੁੰਦੀ ਹੈ। ਕਹਿੰਦੇ ਇਸ ਤਰ੍ਹਾਂ ਦੀ ਇੰਨੀ ਕੁ ਤੇਰੀ ਉਮਰ ਹੈ। ਬਨ ਹਰ ਪਾਤਰੇ, ਕਹਿੰਦੇ ਹੋਰ ਅੱਗੇ ਚੱਲ ਲੈ। ਕਹਿੰਦੇ ਜੰਗਲਾਂ ਦੇ ਵਿੱਚ ਕਿੰਨੇ ਦਰਖਤ ਨੇ, ਉਹਨਾਂ ਦੇ ਹਰੇ ਪੱਤਿਆਂ ਵਰਗਾ ਸਮਝ ਲੈ। ਕਹਿੰਦੇ ਹਰਾ ਪੱਤਾ ਕਿੰਨਾ ਕੁ ਚਿਰ ਹੈ? 2 ਦਿਨ, 4 ਦਿਨ, 6 ਦਿਨ, 10 ਦਿਨ, ਕਹਿੰਦੇ ਧਰਤੀ ਤੇ ਡਿੱਗ ਜਾਣਾ ਟੁੱਟ ਕੇ। ਕਹਿੰਦੇ ਇੰਨੀ ਕੁ ਤੇਰੀ ਹੈ ਉਮਰ, ਇਹਦੇ ਇੰਨਾ ਕੁ ਸਮਝ ਲੈ। ਕਹਿੰਦੇ ਕਿਉਂ ਮਾੜਿਆਂ ਕੰਮਾਂ 'ਚ ਪਿਆ ਫਿਰ? ਹੁਣ ਅਸੀਂ ਸਮਝਦੇ ਹਾਂ ਕਿ ਸਾਨੂੰ ਸੁੱਖ ਇਹਨਾਂ ਗੱਲਾਂ 'ਚ, ਸਾਨੂੰ ਸੁੱਖ ਇਹਨਾਂ ਗੱਲਾਂ 'ਚ ਹੈ ਕਿ ਮੈਂ ਗਲਤ ਕੰਮਾਂ 'ਚ ਪਵਾਂ, ਮੈਨੂੰ ਸੁੱਖ ਇੱਥੋਂ ਮਿਲਦਾ ਕਿ ਸੰਤਾਂ ਦੀ ਨਿੰਦਿਆ ਕਰਦਾ ਰਵਾਂ, ਮੈਨੂੰ ਸੁੱਖ ਮਿਲਦਾ, ਮਾੜੇ ਬੰਦਿਆਂ ਦੀ ਪੂਜਾ ਕਰਦਾ ਰਵਾਂ, ਮੈਨੂੰ ਸੁੱਖ ਮਿਲਦਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਰਹਾਓ। ਰਹਾਓ ਦਾ ਭਾਵ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ ਇਹਨਾਂ ਗੱਲਾਂ 'ਚੋਂ ਸੁੱਖ ਨਹੀਂ ਮਿਲਦਾ। ਅਸੀਂ ਕਹੀ ਜਾਂਦੇ ਹਾਂ ਸੁੱਖ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚੰਦਨ ਲੇਪ ਹੋਤ ਦੇਹ ਕਉ, ਸੁਖ ਗਰਦਪ ਭਸਮ ਸੰਗੀਤ। ਕਹਿੰਦੇ ਜਿਹੜਾ ਖੋਤਾ ਹੁੰਦਾ ਨਾ ਖੋਤਾ, ਕਹਿੰਦੇ ਉਹਦੇ ਤੇ ਚੰਦਨ ਦਾ ਲੇਪ ਕਰ ਦਿਓ। ਚੰਦਨ ਲੇਪ ਹੋਤ ਦੇਹ ਕਉ, ਦੇਹ ਕਹਿੰਦੇ ਨੇ ਸਰੀਰ ਨੂੰ, ਕਹਿੰਦੇ ਉਹਦੀ ਸਾਰੇ ਸਰੀਰ ਤੇ ਚੰਦਨ ਮਲ ਦਿਓ, ਪਰ ਕਹਿੰਦੇ ਉਹਨੂੰ ਸੁੱਖ ਕਿੱਥੇ ਮਿਲਦਾ? ਸੁੱਖ ਗਰਦਬ ਭਸਮ ਸੰਗੀਤ। ਕਹਿੰਦੇ ਜਿੰਨਾ ਚਿਰ ਉਹ ਧਰਤੀ ਤੇ ਸਵਾਹ 'ਚ ਲੇਟਦਾ ਨਹੀਂ ਨਾ ਗਧਾ, ਓਨਾ ਚਿਰ ਕਹਿੰਦੇ ਉਹਨੂੰ ਸੁੱਖ ਨਹੀਂ ਮਿਲਦਾ। ਅਸੀਂ ਵੀ ਇਸੇ ਤਰ੍ਹਾਂ ਹੀ ਸਮਝੀ ਬੈਠੇ ਆ ਕਿ ਸੰਤਾਂ ਦੀ ਨਿੰਦਿਆ ਕਰਦੇ ਹੋ ਤੇ ਸਾਕਤਾਂ ਦੀ ਪੂਜਾ ਕਰਦੇ ਹੋ ਤੇ ਪ੍ਰਮਾਤਮਾ ਦੇ ਨਾਲ ਟੁੱਟ ਕੇ ਮਾਇਆ ਦੇ ਵਿੱਚ ਚਿੱਤ ਲਾ ਲਓ। ਕਹਿੰਦੇ ਸਾਨੂੰ ਵੀ ਐਂ ਲੱਗਦਾ ਕਿ ਇਹਦੇ ਵਿੱਚ ਹੀ ਸੁੱਖ ਹੈ। ਕਹਿੰਦੇ ਇਹਦੇ ਵਿੱਚ ਸੁੱਖ ਨਹੀਂ ਹੈ। ਸੁੱਖ ਕਿੱਥੇ ਹੈ ਜੀ? ਅੰਮ੍ਰਿਤ ਸੰਗ ਨਾਹੇ ਰੁਚ ਆਵਤ, ਬਿਖੈ ਠਗੌਰੀ ਪ੍ਰੀਤ। ਕਹਿੰਦੇ ਜਿਹੜੀ ਸੁੱਖ ਵਾਲੀ ਚੀਜ਼ ਸੀ ਉਹਨੂੰ ਤੇ ਛੱਡ ਚੁੱਕੇ ਆ। ਸੁੱਖ ਵਾਲੀ ਚੀਜ਼ ਕਿਹੜੀ ਸੀ? ਅੰਮ੍ਰਿਤ। ਅੰਮ੍ਰਿਤ ਉਹ ਚੀਜ਼ ਹੈ ਜਿਹੜੀ ਸਾਡੇ ਅੰਦਰ ਨੂੰ ਬਿਲਕੁਲ ਠੰਡਾ ਠਾਰ ਕਰ ਦੇਣਾ ਜਿਹਨੇ। ਆਪਾਂ ਕਿੰਨੇ ਵਾਰੀ ਪੜ੍ਹਦੇ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਦੋਂ ਸਤਿਗੁਰੂ ਦਾ ਦਰਸ਼ਨ ਪਾ ਲਿਆ ਤੇ ਸਾਡੇ ਅੰਦਰ ਬਿਲਕੁਲ ਠੰਡ ਪੈ ਜਾਣੀ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਐ ਤੂੰ ਅੰਮ੍ਰਿਤ ਨੂੰ ਤਾਂ ਛੱਡ ਚੁੱਕਿਆ, ਫਿਰ ਤੇਰੇ ਅੰਦਰ ਠੰਡ ਕਿਵੇਂ ਪਊਗੀ? ਜੇ ਅੰਮ੍ਰਿਤ ਦੇ ਨਾਲ ਜੁੜਾਂਗੇ ਤਾਂ ਹੀ ਸੰਤਾਂ ਦੀ ਸੇਵਾ ਕਰਾਂਗੇ, ਜੇ ਅੰਮ੍ਰਿਤ ਨਾਲੋਂ ਟੁੱਟ ਗਏ ਫਿਰ ਸਾਕਤਾਂ ਦੀ ਸੇਵਾ ਕਰਾਂਗੇ, ਟੁੱਟਿਆਂ ਹੋਇਆਂ ਦੀ ਸੇਵਾ ਕਰਾਂਗੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅੰਮ੍ਰਿਤ ਸੰਗ ਨਾਹੇ ਰੁਚ ਆਵਤ। ਕਹਿੰਦੇ ਅੰਮ੍ਰਿਤ ਦੇ ਨਾਲ ਪ੍ਰੀਤ ਨਹੀਂ ਪਾਈ। ਪ੍ਰੀਤ ਕਾਹਦੇ ਨਾਲ ਪਾ ਲਈ? ਬਿਖੈ ਠਗੌਰੀ ਪ੍ਰੀਤ। ਕਹਿੰਦੇ ਜ਼ਹਿਰ ਬੂਟੀ ਦੇ ਨਾਲ, ਠੱਗ ਬੂਟੀ ਦੇ ਨਾਲ ਪ੍ਰੀਤ ਪਾ ਲਈ।
ਠਗੌਰੀ ਕਹਿੰਦੇ ਠੱਗ ਬੂਟੀ ਨੂੰ, ਕਹਿੰਦੇ ਉਹਦੇ ਨਾਲ ਪ੍ਰੀਤ ਪਾ ਲਈ, ਉਹਦੇ ਨਾਲ ਪ੍ਰੀਤ ਪਾ ਕੇ ਤੇਰੇ ਅੰਦਰ ਨੂੰ ਠੰਡ ਨਹੀਂ ਪੈਂਦੀ। ਜੇ ਅੰਦਰ ਨੂੰ ਠੰਡ ਪਾਉਣੀ ਹੈ ਤਾਂ ਕਹਿੰਦੇ ਗੁਰੂ ਦੀ ਬਾਣੀ ਦੇ ਨਾਲ ਪ੍ਰੀਤ ਪਾ ਲੈ। ਉੱਤਮ ਸੰਤ ਭਲੇ ਸੰਜੋਗੀ ਇਸ ਯੁੱਗ ਮੈਂ ਪਵਿੱਤ ਪੁਨੀਤ। ਪਰ ਕਹਿੰਦੇ ਜਿਹੜੇ ਉੱਤਮ ਲੋਕ ਹੁੰਦੇ ਆ ਨਾ, ਸੰਤ ਹੁੰਦੇ ਆ ਜਿਹੜੇ, ਭਲੇ ਪੁਰਸ਼ ਹੁੰਦੇ ਆ ਜਿਹੜੇ, ਉਹ ਕਹਿੰਦੇ ਇਸ ਅਪਵਿੱਤਰ ਦੇ ਵਿੱਚ ਰਹਿ ਕੇ ਵੀ ਪੁਨੀਤ ਪਵਿੱਤਰ ਨੇ। ਉੱਤਮ ਸੰਤ ਭਲੇ ਸੰਜੋਗੀ, ਕਹਿੰਦੇ ਉਹ ਚਾਹੇ ਕਿਤੇ ਤੀਰਥਾਂ ਤੇ ਜਾਣ ਚਾਹੇ ਨਾ ਜਾਣ, ਕਹਿੰਦੇ ਉਹ ਤੇ ਆਪਣੇ ਘਰ ਬੈਠੇ ਪਵਿੱਤਰ ਨੇ। ਕਹਿੰਦੇ ਕਿਉਂਕਿ ਉਹ ਉੱਤਮ ਸੰਤ ਨੇ ਜਿਹੜੇ, ਭਲੇ ਪੁਰਸ਼ ਨੇ ਜਿਹੜੇ, ਉਹ ਤੇ ਕਹਿੰਦੇ ਆਪਣੇ ਘਰੇ ਬੈਠੇ ਵੀ ਗੁਰਬਾਣੀ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਰਾਮ ਰਾਮ ਉਚਾਰੀਏ ਜਾਂਦੇ ਆ। ਉੱਤਮ ਸੰਤ ਭਲੇ ਸੰਜੋਗੀ, ਪਰ ਇਹ ਮਿਲਦੇ ਵੀ ਕਹਿੰਦੇ ਸੰਜੋਗਾਂ ਦੇ ਨਾਲ ਨੇ। ਜਿਹੜੇ ਭਲੇ ਪੁਰਸ਼ ਨੇ ਨਾ, ਉੱਤਮ ਸੰਤ ਭਲੇ ਸੰਜੋਗੀ, ਕਹਿੰਦੇ ਸੰਜੋਗਾਂ ਦੇ ਨਾਲ ਮਿਲਦੇ ਆ। ਸੰਜੋਗਾਂ ਦੇ ਨਾਲ ਕਿਵੇਂ? ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਹਿੰਦੇ ਕੋਈ ਪੂਰਬਲਾ ਕਰਮ ਹੁੰਦਾ ਜਦੋਂ ਕਹਿੰਦੇ ਭਲੇ ਸੰਜੋਗਾਂ ਭਲੇ ਪੁਰਸ਼ਾਂ ਦੇ ਨਾਲ ਸੰਗ ਹੁੰਦਾ। ਕਹਿੰਦੇ ਭਲੇ ਪੁਰਸ਼ਾਂ ਦੇ ਨਾਲ ਜਦੋਂ ਸੰਗ ਹੋ ਗਿਆ ਨਾ, ਆਹ ਜੱਗ ਦੇ ਵਿੱਚ ਰਹਿੰਦੇ ਹੋਏ ਵੀ ਅਸੀਂ ਪਵਿੱਤਰ ਹੋ ਜਾਵਾਂਗੇ। ਕਹਿੰਦੇ ਫਿਰ ਕਹਿੰਦੇ ਕੋਈ ਦਾਗ ਨਹੀਂ ਲੱਗਣਾ ਜਦੋਂ ਚੰਗੇ ਪੁਰਸ਼ਾਂ ਦਾ ਸੰਗ ਹੋ ਗਿਆ। ਜਾਤ ਅਕਾਰਤ ਜਨਮ ਪਦਾਰਥ ਕਾਚ ਬਾਦਰੈ ਜੇਤ। ਪਰ ਜੇ ਪ੍ਰਮਾਤਮਾ ਦੇ ਨਾਲ ਟੁੱਟ ਗਏ ਨਾ, ਕਹਿੰਦੇ ਸਾਡਾ ਜਿਹੜਾ ਜਨਮ ਹੈ ਇਹ ਇਸੇ ਤਰ੍ਹਾਂ ਹੀ ਬੇਅਰਥ ਜਾ ਰਿਹਾ। ਜਾਤ ਅਕਾਰਥ ਜਨਮ ਪਦਾਰਥ ਕਾਚ ਬਾਦਰੈ ਜੀਤ, ਕਹਿੰਦੇ ਕੰਚ ਦੇ ਬਦਲੇ ਇਹ ਖਰੀਦਿਆ ਜਾ ਰਿਹਾ। ਪਰ ਇਹ ਸਾਡੀ ਜਿਹੜੀ ਦੇਹੀ ਹੈ ਇਹ ਤੇ ਬਹੁਤ ਮਹਿੰਗੀ ਹੈ। ਮਹਿੰਗੀ ਕਿੰਨੀ ਕੁ ਹੈ ਜੀ? ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ। ਕਹਿੰਦੇ ਹੀਰਿਆਂ ਵਰਗਾ ਜਨਮ ਹੈ, ਇਹ ਕੰਚ ਦੇ ਬਦਲੇ ਵਿਕਦਾ ਜਾ ਰਿਹਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਵੇਚ ਰਿਹਾ। ਕਹਿੰਦੇ ਅਸੀਂ ਜਾਤ ਅਕਾਰਥ ਜਨਮ ਪਦਾਰਥ ਕਾਚ ਬਾਦਰੈ ਜੀਤ, ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਅੰਜਨ ਕਹਿੰਦੇ ਸੁਰਮੇ ਨੂੰ, ਕਹਿੰਦੇ ਗਿਆਨ ਦਾ ਸੁਰਮਾ ਜਦੋਂ ਪ੍ਰਮਾਤਮਾ ਨੇ ਸਾਡੀ ਅੱਖ 'ਚ ਪਾਤਾ ਨਾ, ਨੇਤਰ ਕਹਿੰਦੇ ਅੱਖਾਂ ਨੂੰ, ਜਦੋਂ ਗਿਆਨ ਦਾ ਸੁਰਮਾ ਸਾਡੀ ਅੱਖ 'ਚ ਪ੍ਰਮਾਤਮਾ ਨੇ ਪਾਤਾ, ਤਾਂ ਉਦੋਂ ਹੋਣਾ ਕੀ ਹੈ? ਜਨਮ ਜਨਮ ਕੇ ਕਿਲਵਿਖ ਦੁੱਖ ਭਾਗੈ। ਕਿਲਵਿਖ ਹੁੰਦੇ ਆ ਪਾਪ। ਕਹਿੰਦੇ ਜਨਮਾਂ ਜਨਮਾਂ ਦੇ ਜਿਹੜੇ ਸਾਨੂੰ ਪਾਪ ਦੁੱਖ ਲੱਗੇ ਆ ਨਾ, ਉਹ ਕਹਿੰਦੇ ਉੱਡ ਜਾਣੇ ਆ। ਕਦੋਂ? ਗੁਰ ਗਿਆਨ ਅੰਜਨ ਨੇਤਰ ਦੇਤ। ਜਦੋਂ ਗਿਆਨ ਦਾ ਚਾਨਣ ਸਾਡੇ ਅੰਦਰ ਹੋ ਗਿਆ ਨਾ, ਭਾਵ ਕਿ ਗਿਆਨ ਦਾ ਸੁਰਮਾ ਪਾ ਲਿਆ ਜਦੋਂ, ਉਦੋਂ ਕਹਿੰਦੇ ਫਿਰ ਸਾਰੇ ਦੇ ਸਾਰੇ ਦੁੱਖ ਭੱਜ ਜਾਣੇ ਆ। ਜਿਵੇਂ ਗੁਰੂ ਸਾਹਿਬ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖਨਲੀ ਧੋਤੀ ਉਜਲੀ ਨਾ ਹੋਵੇ, ਜੇ 100 ਧੋਵਣ ਪਾਹੋ। ਕਹਿੰਦੇ ਜਿੰਨੇ ਮਰਜ਼ੀ ਧੋਣ ਪਾ ਲਿਓ, ਪਰ ਉਹ ਸਾਫ਼ ਨਹੀਂ ਹੋਣੀ। ਪਰ ਜੇ ਗਿਆਨ ਦੀ ਸਾਬਣ ਲੱਗ ਜੇ ਨਾ, ਗਿਆਨ ਰੂਪੀ ਸਾਬਣ ਲੱਗ ਗਈ ਜਿੱਦੇ, ਉਹਦੇ ਕਹਿੰਦੇ ਫਿਰ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਨਾਮ ਦਾ ਸਾਬਣ ਜਿੱਦੇ ਲੱਗ ਗਿਆ, ਉਹਨੇ ਫਿਰ ਬਿਲਕੁਲ ਚਿੱਟਾ ਕਰ ਦੇਣਾ ਸਾਰਾ ਕੁਝ। ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੇਤ। ਲਾਸਟ ਜਿਹੜੀ ਪੰਕਤੀ ਉਹਦੇ ਵਿੱਚ ਦੇਖਿਓ ਕਿੰਨਾ ਸੋਹਣਾ ਗੁਰੂ ਸਾਹਿਬ ਸਮਝਾਉਂਦੇ ਆ। ਸਾਧ ਸੰਗ ਇਨ ਦੁੱਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਕਹਿੰਦੇ ਆ ਜਿਹੜੀ ਸਾਧ ਸੰਗਤ ਹੈ ਨਾ, ਜਿੱਥੇ ਬੈਠ ਕੇ ਉਸ ਪਰਮਾਤਮਾ ਦੀ ਗੱਲ ਹੋਵੇ, ਉਹਨੂੰ ਕਿਹਾ ਜਾਂਦਾ ਸਤ ਸੰਗਤ। ਸਾਧ ਸੰਗ ਇਨ ਦੁੱਖ ਤੇ ਨਿਕਸਿਓ। ਕਹਿੰਦੇ ਜਦੋਂ ਅਸੀਂ ਸੰਗਤ ਦੇ ਵਿੱਚ ਬੈਠਾਂਗੇ ਨਾ, ਸਾਡੇ ਅੰਦਰੋਂ ਦੁੱਖ ਨਿਕਲ ਜਾਣੇ ਐ। ਨਾਨਕ ਏਕ ਪ੍ਰੀਤ। ਪਰ ਗੱਲ ਆ ਪੱਕੀ ਹੋਣੀ ਚਾਹੀਦੀ ਹੈ ਕਿ ਪ੍ਰੀਤ ਇੱਕ ਨਾਲ ਹੋਣੀ ਚਾਹੀਦੀ ਹੈ। ਨਾਨਕ ਏਕ ਪ੍ਰੀਤ, ਥਾਂ ਥਾਂ ਤੇ ਨਹੀਂ, ਕਦੇ ਸਵੇਰੇ ਕੌਲੀ ਚੱਕੀ ਕਿਤੇ, ਦੁਪਹਿਰੇ ਕੌਲੀ ਚੱਕੀ ਕਿਤੇ, ਆਥਣੇ ਕੌਲੀ ਚੱਕੀ ਫਿਰੇ ਕਹਿੰਦੇ ਕਿਤੇ, ਕਹਿੰਦੇ ਇਸ ਤਰ੍ਹਾਂ ਨਹੀਂ। ਕਹਿੰਦੇ ਜਦੋਂ ਇੱਕ ਦਾ ਬਣ ਜਾਏਗਾ ਨਾ, ਸਾਧ ਸੰਗ ਇਨ ਦੁੱਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਕਹਿੰਦੇ ਜਿੱਦੇ ਇੱਕ ਨਾਲ ਪਿਆਰ ਪਾ ਲਿਆ, ਕਹਿੰਦੇ ਅਸਲ ਗੱਲ ਉਹਦੇ ਬਣਨੀ ਆ, ਉਹਦੇ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ ਤੇ ਉਹਦੇ ਤੇਰੀ ਜ਼ਿੰਦਗੀ ਬਿਲਕੁਲ ਪਵਿੱਤਰ ਹੋ ਜਾਣੀ ਹੈ, ਉਹਦੇ ਤੈਨੂੰ ਸੁੱਖ ਮਿਲਣਾ ਗੁਰਬਾਣੀ ਦੇ ਅੰਦਰੋਂ। ਕਹਿੰਦੇ ਫਿਰ ਉਹਦੇ ਇਹ ਹੋ ਜਾਣਾ ਕਿ ਸਾਕਤਾਂ ਦੇ ਨਾਲ ਟੁੱਟ ਜਾਣਾ ਤੇ ਸੰਤਾਂ ਦੀ ਸੇਵਾ ਕਰਨੀ ਹੈ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਹੀ ਛੋੜ। ਕਹਿੰਦੇ ਫਿਰ ਉਹਦੇ ਨਾਲ ਚਿੱਤ ਜੁੜ ਜਾਣਾ। ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੇਤ, ਸਾਧ ਸੰਗ ਇਨ ਦੁੱਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।